ਸਟਾਰਟ। ਵਿਸ਼ਵ ਦੇ ਹਰ ਕੋਨੇ ਵਿੱਚ ਲੋਕਾਂ ਵੱਲੋਂ ਨਵੇਂ ਵਰ੍ਹੇ ਨੂੰ ਖੁਸ਼ਾਮਦੀਦ ਕਹਿਣ ਦੇ ਨਾਲ-ਨਾਲ ਬੀਤ ਰਹੇ ਵਰ੍ਹੇ ਨੂੰ ਪਿਆਰ ਅਤੇ ਸਤਿਕਾਰ ਭਰੀ ਅਲਵਿਦਾ ਵੀ ਕਹੀ ਜਾਂਦੀ ਹੈ। ਡੰਡੀ। 31 ਦਸੰਬਰ ਦੀ ਰਾਤ ਨੂੰ ਵਿਸ਼ਵ ਭਰ ਦੇ ਲੋਕਾਂ ਵੱਲੋਂ ਜਸ਼ਨ ਦੇ ਰੂਪ ਵਿੱਚ ਮਨਾਉਂਦਿਆਂ ਆਪੋ-ਆਪਣੀ ਸੱਭਿਅਤਾ ਦੀ ਤਰਜਮਾਨੀ ਕਰਦੇ ਰੰਗਾਰੰਗ ਸਮਾਗਮ ਕੀਤੇ ਜਾਂਦੇ ਹਨ। ਡੰਡੀ। ਪੰਜਾਬ ਵਿੱਚ ਵੀ ਬਹੁਤ ਸਾਰੀਆਂ ਸੰਸਥਾਵਾਂ ਵੱਲੋਂ ਇਸ ਤਰ੍ਹਾਂ ਦੇ ਸਮਾਗਮਾਂ ਦਾ ਆਯੋਜਨ ਕੀਤਾ ਜਾਂਦਾ ਹੈ। ਡੰਡੀ। ਟੈਲੀਵਿਜ਼ਨ ਚੈਨਲਾਂ ਵੱਲੋਂ ਵਿਸ਼ੇਸ਼ ਤੌਰ ਉੱਤੇ ਗੀਤ-ਸੰਗੀਤ ਦੇ ਪ੍ਰੋਗਰਾਮਾਂ ਦੀ ਪੇਸ਼ਕਾਰੀ ਕੀਤੀ ਜਾਂਦੀ ਹੈ। ਡੰਡੀ। ਕੋਈ ਸਮਾਂ ਸੀ ਜਦੋਂ ਟੈਲੀਵਿਜ਼ਨ ਚੈਨਲਾਂ ਦੀ ਅੱਜ ਵਾਂਗ ਭਰਮਾਰ ਨਹੀਂ ਸੀ ਅਤੇ ਚੈਨਲਾਂ ਦੇ ਖੇਤਰ ਵਿੱਚ ਦੂਰਦਰਸ਼ਨ ਦੀ ਸਰਦਾਰੀ ਹੁੰਦੀ ਸੀ। ਡੰਡੀ। ਨਵੇਂ ਵਰ੍ਹੇ ਨੂੰ ਖੁਸ਼ਾਮਦੀਦ ਕਹਿਣ ਲਈ ਪੇਸ਼ ਕੀਤਾ ਜਾਂਦਾ ਰੰਗਾਰੰਗ ਪ੍ਰੋਗਰਾਮ ਦਰਸ਼ਕਾਂ ਲਈ ਵਿਸ਼ੇਸ਼ ਖਿੱਚ ਦਾ ਕੇਂਦਰ ਹੁੰਦਾ ਸੀ। ਡੰਡੀ। ਗੀਤਾਂ ਅਤੇ ਸਕਿੱਟਾਂ ਵਾਲੇ ਇਸ ਪ੍ਰੋਗਰਾਮ ਨੂੰ ਵੇਖਣ ਲਈ ਲੋਕ ਦੇਰ ਰਾਤ ਤੱਕ ਜਾਗਦੇ ਰਹਿੰਦੇ ਸਨ। ਡੰਡੀ। ਦੂਰਦਰਸ਼ਨ ਦੀ ਸਰਦਾਰੀ ਵਾਲੇ ਦਿਨਾਂ ਦੌਰਾਨ ਪ੍ਰਸਾਰਣ ਤਕਨੀਕ ਵੀ ਅੱਜ ਵਰਗੀ ਤੇਜ਼-ਤਰਾਰ ਨਹੀਂ ਸੀ। ਡੰਡੀ। ਕੇਬਲ ਤਾਰ ਰਾਹੀਂ ਚੈਨਲ ਦੀ ਸੁਵਿਧਾ ਮਹਿਜ਼ ਸ਼ਹਿਰਾਂ ਦੇ ਕੁਝ ਕੁ ਘਰਾਂ ਤੱਕ ਸੀਮਤ ਸੀ। ਡੰਡੀ। ਬਹੁਗਿਣਤੀ ਘਰਾਂ ਵਿੱਚ ਐਨਟੀਨਾ ਲਗਾ ਕੇ ਟੈਲੀਵਿਜ਼ਨ ਵੇਖਿਆ ਜਾਂਦਾ ਸੀ। ਡੰਡੀ। ਲੋਹੇ ਦੀ 20-25 ਫੁੱਟ ਉੱਚੀ ਪਾਈਪ ਦੇ ਸਿਖਰ ਉੱਤੇ ਐਲੂਮੀਨੀਅਮ ਦੀਆਂ ਰਾਡਾਂ ਦਾ ਐਨਟੀਨਾ ਵਿਸ਼ੇਸ਼ ਦਿਸ਼ਾ ਵੱਲ ਫਿੱਟ ਕੀਤਾ ਜਾਂਦਾ ਸੀ। ਡੰਡੀ। ਉਸ ਐਨਟੀਨੇ ਸਟਾਰਟ ਵੱਲੋਂ ਪ੍ਰਾਪਤ ਕੀਤਾ ਸਿਗਨਲ ਤਾਰ ਰਾਹੀਂ ਟੈਲੀਵਿਜ਼ਨ ਤੱਕ ਪਹੁੰਚਦਾ ਕੀਤਾ ਜਾਂਦਾ ਸੀ। ਡੰਡੀ। ਘਰਾਂ ਦੀਆਂ ਛੱਤਾਂ ਉੱਤੇ ਵਿਖਾਈ ਦਿੰਦੀ ਐਨਟੀਨਿਆਂ ਦੀ ਭਰਮਾਰ ਵੱਖਰਾ ਹੀ ਨਜ਼ਾਰਾ ਪੇਸ਼ ਕਰਦੀ ਸੀ ਡੰਡੀ। ਤੇਜ਼ ਹਵਾਵਾਂ ਅਤੇ ਹਨੇਰੀਆਂ ਦੌਰਾਨ ਇਹ ਐਨਟੀਨੇ ਅਕਸਰ ਟੁੱਟ ਜਾਂਦੇ ਸਨ ਜਾਂ ਫਿਰ ਆਪਣੀ ਦਿਸ਼ਾ ਤੋਂ ਹਿੱਲ ਜਾਂਦੇ ਸਨ ਡੰਡੀ। ਐਨਟੀਨੇ ਦੀ ਦਿਸ਼ਾ ਹਿੱਲਣ ਨਾਲ ਹੀ ਤਸਵੀਰ ਦੀ ਗੁਣਵੱਤਾ ਖਰਾਬ ਹੋ ਜਾਂਦੀ ਸੀ ਜਾਂ ਫਿਰ ਕਈ ਵਾਰ ਤਸਵੀਰ ਆਉਂਦੀ ਹੀ ਨਹੀਂ ਸੀ ਡੰਡੀ। ਕਈ ਵਾਰ ਕੇਵਲ ਤਸਵੀਰ ਆ ਜਾਣੀ, ਆਵਾਜ਼ ਨਾ ਆਉਣੀ ਜਾਂ ਫਿਰ ਕੇਵਲ ਆਵਾਜ਼ ਆ ਜਾਣੀ ਅਤੇ ਤਸਵੀਰ ਨਾ ਆਉਣੀ ਡੰਡੀ। ਇਸ ਤਰ੍ਹਾਂ ਦੀਆਂ ਤਮਾਮ ਸਮੱਸਿਆਵਾਂ ਤੋਂ ਮੁਕਤੀ ਪਾਉਣ ਲਈ ਐਨਟੀਨੇ ਦੀ ਦਿਸ਼ਾ ਸਹੀ ਕਰਨੀ ਬੜੀ ਜ਼ਰੂਰੀ ਹੁੰਦੀ ਸੀ ਡੰਡੀ। ਇੱਕ ਵਿਅਕਤੀ ਲੋਹੇ ਦੀ ਪਾਈਪ ਘੁਮਾਉਂਦਿਆਂ ਹੌਲੀ-ਹੌਲੀ ਐਨਟੀਨੇ ਦੀ ਦਿਸ਼ਾ ਸਹੀ ਕਰਦਾ ਸੀ ਅਤੇ ਦੂਜਾ ਵਿਅਕਤੀ ਟੈਲੀਵਿਜ਼ਨ ਕੋਲ ਰਹਿ ਕੇ ਐਨਟੀਨੇ ਦੀ ਦਿਸ਼ਾ ਬਦਲਣ ਨਾਲ ਸਹੀ ਪ੍ਰਸਾਰਣ ਬਾਰੇ ਜਾਣਕਾਰੀ ਦਿੰਦਾ ਸੀ ਡੰਡੀ। ਜਦੋਂ ਹੀ ਪ੍ਰਸਾਰਣ ਦੀ ਕੁਆਲਿਟੀ ਸਹੀ ਹੋਣੀ ਤਾਂ ਟੈਲੀਵਿਜ਼ਨ ਵੇਖ ਰਿਹਾ ਵਿਅਕਤੀ ਐਨਟੀਨਾ ਘੁਮਾ ਰਹੇ ਵਿਅਕਤੀ ਨੂੰ ਐਨਟੀਨਾ ਸਹੀ ਹੋਣ ਦੀ ਉੱਚੀ ਆਵਾਜ਼ ਲਗਾਉਂਦਾ ਡੰਡੀ। ਕੋਠਿਆਂ ਉੱਤੇ ਚੜ੍ਹ ਕੇ ਐਨਟੀਨੇ ਸਹੀ ਕਰਦੇ ਵਿਅਕਤੀ ਅਕਸਰ ਨਜ਼ਰੀਂ ਪੈਂਦੇ ਰਹਿੰਦੇ ਸਨ ਡੰਡੀ। ਐਨਟੀਨੇ ਦੇ ਦੌਰ ਦੌਰਾਨ ਟੀਵੀ ਵੀ ਅੱਜ ਵਾਂਗ ਸੈਂਕੜੇ ਚੈਨਲਾਂ ਵਾਲੇ ਨਹੀਂ ਸਨ ਡੰਡੀ। ਉਹਨਾਂ ਸਮਿਆਂ ਦੇ ਟੈਲੀਵਿਜ਼ਨ ਦੂਰਦਰਸ਼ਨ ਦਿੱਲੀ ਅਤੇ ਜਲੰਧਰ ਸਮੇਤ ਦੋ-ਚਾਰ ਚੈਨਲ ਹੀ ਵਿਖਾਉਂਦੇ ਸਨ ਡੰਡੀ।